ਕੀ ਤੁਸੀਂ ਜਾਣਦੇ ਹੋ ਕਿ ਆਸਟ੍ਰੇਲੀਆ ਵਿੱਚ ਹਰ ਸਾਲ ਘਰਾਂ ਵਿੱਚ ਅੱਗ ਲੱਗਣ ਨਾਲ ਵੱਧ ਲੋਕ ਮਰਦੇ ਆ, ਹੜ੍ਹਾਂ, ਤੂਫਾਨਾਂ ਅਤੇ ਝਾੜੀਆਂ ਦੀ ਅੱਗ ਨੂੰ ਮਿਲਾ ਕੇ? ਤੁਹਾਨੂੰ ਘਰਾਂ ਵਿੱਚ ਅੱਗ ਲੱਗਣ ਤੋਂ ਸੁਰੱਖਿਅਤ ਰੱਖਣ ਲਈ ਇੱਥੇ ਪੰਜ ਸੁਝਾਅ ਹਨ। ਆਸਟ੍ਰੇਲੀਆ ਵਿੱਚ ਘਰਾਂ ਨੂੰ ਅੱਗ ਲੱਗਣ ਦੀਆਂ ਜ਼ਿਆਦਾਤਰ ਘਟਨਾਵਾਂ ਸਰਦੀਆਂ ਵਿੱਚ ਹੁੰਦੀਆਂ ਹਨ। ਇਹ ਅਕਸਰ ਇਹਨਾਂ ਕਾਰਨਾਂ ਕਾਰਨ ਹੁੰਦੀਆਂ ਹਨ: ਹੀਟਰ, ਫਾਇਰਪਲੇਸ, ਸਿਗਰਟ, ਬੈਟਰੀਆਂ, ਬਿਜਲੀ ਦੇ ਨੁਕਸ, ਇੱਥੋਂ ਤੱਕ ਕਿ ਬਾਹਰੀ ਹੀਟਰਾਂ ਦੀ ਵਰਤੋਂ ਘਰ ਅੰਦਰ ਕਰਨ ਨਾਲ। ਇੱਕ ਹੋਰ ਖਤਰਾ ਤੁਹਾਡੇ ਸ਼ੈੱਡ ਜਾਂ ਵਿਹੜੇ ਵਿੱਚ ਜਲਨਸ਼ੀਲ ਸਮੱਗਰੀ ਰੱਖਣਾ ਹੈ। ਅਕਸਰ ਲੋਕ ਖਾਦਾਂ ਨੂੰ ਤੇਲ ਨਾਲ ਸਟੋਰ ਕਰਦੇ ਹਨ। ਯਕੀਨੀ ਬਣਾਓ ਕਿ ਇਹਨਾਂ ਸਮੱਗਰੀਆਂ ਨੂੰ ਵੱਖਰੇ ਤੌਰ 'ਤੇ ਢੁਕਵੇਂ ਕੰਟੇਨਰਾਂ ਵਿੱਚ ਗਰਮੀ ਦੇ ਸਰੋਤਾਂ ਜਾਂ ਹੋਰ ਡਿਵਾਈਸਾਂ ਤੋਂ ਦੂਰ ਸਟੋਰ ਕੀਤਾ ਜਾਵੇ। ਇੱਕ ਨਵਾਂ ਅਤੇ ਗੰਭੀਰ ਅੱਗ ਦਾ ਜੋਖਮ ਲਿਥੀਅਮ ਬੈਟਰੀਆਂ ਵੀ ਹਨ। ਯਕੀਨੀ ਬਣਾਓ ਕਿ ਤੁਸੀਂ ਲਿਥੀਅਮ ਬੈਟਰੀਆਂ ਵਾਲੀ ਕਿਸੇ ਵੀ ਡਿਵਾਈਸ ਲਈ ਸਹੀ ਚਾਰਜਰ ਦੀ ਵਰਤੋਂ ਕਰਦੇ ਹੋ। ਅੰਕੜੇ ਦਰਸਾਉਂਦੇ ਹਨ ਕਿ ਪੈਂਹਠ ਸਾਲ ਤੋਂ ਵੱਧ ਉਮਰ ਦੇ ਲੋਕ ਅਤੇ ਬੱਚਿਆਂ ਨੂੰ ਘਰਾਂ ਦੀ ਅੱਗ ਕਾਰਨ ਮਾਰੇ ਜਾਣ ਦਾ ਸਭ ਤੋਂ ਵੱਧ ਖਤਰਾ ਹੁੰਦਾ ਹੈ। ਹਰ ਕਿਸੇ ਨੂੰ ਸਮਝ ਆਉਣ ਵਾਲੀ ਇੱਕ ਅੱਗ ਤੋਂ ਬਚਣ ਦੀ ਯੋਜਨਾ ਹੋਣਾ ਦੁਖਾਂਤ ਨੂੰ ਰੋਕ ਸਕਦਾ ਹੈ। ਤੁਸੀਂ ਇਸ ਤਰ੍ਹਾਂ ਜਾਨਾਂ ਬਚਾ ਸਕਦੇ ਹੋ। ਹਮੇਸ਼ਾ ਸਹੀ ਕੰਮ ਕਰਦੇ ਸਮੋਕ ਅਲਾਰਮ ਰੱਖੋ। ਹਮੇਸ਼ਾ ਉਪਕਰਨ ਮੈਨੂਅਲ ਪੜ੍ਹੋ। ਤੁਹਾਡੇ ਸੌਣ ਤੋਂ ਪਹਿਲਾਂ ਜਾਂ ਬਾਹਰ ਜਾਣ ਤੋਂ ਪਹਿਲਾਂ ਸਾਰੀਆਂ ਸੰਬੰਧਿਤ ਡਿਵਾਈਸਾਂ ਨੂੰ ਬੰਦ ਕਰੋ। ਪੱਕਦੇ ਹੋਏ ਖਾਣੇ ਨੂੰ ਇਕੱਲਾ ਨਾ ਛੱਡੋ ਅਤੇ ਜੇਕਰ ਤੁਹਾਡੇ ਘਰ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਹਰ ਕਿਸੇ ਨੂੰ ਬਾਹਰ ਲੈ ਜਾਓ ਅਤੇ ਫਾਇਰ ਲਈ ਟ੍ਰਿਪਲ ਜ਼ੀਰੋ 'ਤੇ ਕਾਲ ਕਰੋ। ਤੁਸੀਂ ਵਧੇਰੇ ਸੁਰੱਖਿਆ ਜਾਣਕਾਰੀ ਲਈ ਆਪਣੇ ਰਾਜ ਜਾਂ ਖੇਤਰ ਦੀ ਫਾਇਰ ਸਰਵਿਸ ਦੀ ਵੈਬਸਾਈਟ ਦੇਖ ਸਕਦੇ ਹੋ। ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਘਰ ਵਿੱਚ ਲੱਗੀ ਅੱਗ ਤੋਂ ਸੁਰੱਖਿਅਤ ਰੱਖਣ ਲਈ ਹੁਣੇ ਇਹ ਕਦਮ ਚੁੱਕੋ। ਤੁਹਾਡੀ ਭਾਸ਼ਾ ਵਿੱਚ ਹੋਰ ਹਫ਼ਤਾਵਾਰੀ ਕਹਾਣੀਆਂ ਲਈ S B S dot com dot A U forward slash Australia Explained ਤੇ ਜਾਓ।